ਜਿੱਥੈ ਮੇਰਾ ਸਤਿਗੁਰ ਬੈਠਾ ਏ, ਜਿੱਥੈ ਮੇਰਾ ਸਤਿਗੁਰ ਬੈਠਾ ਏ, ਸਾ ਧਰਤੀ ਪਈ ਹਰਿਆਵਲੀ, ਸਾ ਧਰਤੀ ਪਈ ਹਰਿਆਵਲੀ, ਜਿੱਥੈ ਮੇਰਾ ਸਤਿਗੁਰ ਬੈਠਾ ਏ, ਜਿੱਥੈ ਮੇਰਾ ਸਤਿਗੁਰ ਬੈਠਾ ਏ, ਸਾ ਧਰਤੀ ਪਈ ਹਰਿਆਵਲੀ, ਸਾ ਧਰਤੀ ਪਈ ਹਰਿਆਵਲੀ, ਜਿੱਥੈ ਮੇਰਾ ਸਤਿਗੁਰ ਬੈਠਾ ਏ, ਜਿੱਥੈ ਮੇਰਾ ਸਤਿਗੁਰ ਬੈਠਾ ਏ, ਸਾ ਧਰਤੀ ਪਈ ਹਰਿਆਵਲੀ, ਸਾ ਧਰਤੀ ਪਈ ਹਰਿਆਵਲੀ, ਜਿੱਥੈ ਮੇਰਾ ਸਤਿਗੁਰ ਬੈਠਾ ਏ, ਜਿੱਥੈ ਮੇਰਾ ਸਤਿਗੁਰ ਬੈਠਾ ਏ। ਸੇ ਜੰਤ ਪਏ ਹਰਿਆਵਲੇ, ਸੇ ਜੰਤ ਪਏ ਹਰਿਆਵਲੇ, ਜਿਨੀ ਮੇਰਾ ਸਤਿਗੁਰ ਦੇਖਿਆ ਜਾਏ, ਜਿਨੀ ਮੇਰਾ ਸਤਿਗੁਰ
ਦੇਖਿਆ ਜਾਏ,
ਜਿਨੀ ਮੇਰਾ ਸਤਿਗੁਰ ਦੇਖਿਆ ਜਾਏ, ਜਿਨੀ ਮੇਰਾ
ਸਤਿਗੁਰ
ਦੇਖਿਆ ਜਾਏ, ਸਾ ਧਰਤੀ ਪਈ ਹਰਿਆਵਲੀ, ਸਾ ਧਰਤੀ ਪਈ ਹਰਿਆਵਲੀ, ਜਿੱਥੈ ਸਤਿਗੁਰ ਬੈਠਾ ਆਏ, ਜਿੱਥੈ ਮੇਰਾ ਸਤਿਗੁਰ ਬੈਠਾ ਆਏ, ਸਾ ਧਰਤੀ ਪਈ ਹਰਿਆਵਲੀ, ਸਾ ਧਰਤੀ ਪਈ ਹਰਿਆਵਲੀ, ਜਿੱਥੈ ਮੇਰਾ ਸਤਿਗੁਰ ਬੈਠਾ ਆਏ, ਜਿੱਥੈ ਮੇਰਾ ਸਤਿਗੁਰ ਬੈਠਾ ਆਏ। ਧੰਨ ਧੰਨ ਪੇਤਾ, ਧੰਨ ਧੰਨ ਕੁਲ, ਧੰਨ ਧੰਨ ਪੇਤਾ, ਧੰਨ ਧੰਨ
ਕੁਲ,
ਧੰਨ ਧੰਨ ਸੋ ਜਨਨੀ ਜਿਨ ਗੁਰੂ ਜਣਿਆ ਮਾਏ, ਧੰਨ ਧੰਨ ਸੋ ਜਨਨੀ ਜਿਨ ਗੁਰੂ ਜਣਿਆ
ਮਾਏ।
ਧੰਨ ਧੰਨ ਪੇਤਾ, ਧੰਨ ਧੰਨ ਕੁਲ, ਧੰਨ ਧੰਨ ਪੇਤਾ,
ਧੰਨ ਧੰਨ ਕੁਲ,
ਧੰਨ ਧੰਨ ਸੋ ਜਨਨੀ ਜਿਨ ਗੁਰੂ ਜਣਿਆ ਮਾਏ, ਧੰਨ ਧੰਨ ਸੋ ਜਨਨੀ ਜਿਨ ਗੁਰੂ ਜਣਿਆ ਮਾਏ, ਸਾ ਧਰਤੀ ਪਈ ਹਰਿਆਵਲੀ, ਸਾ ਧਰਤੀ ਪਈ ਹਰਿਆਵਲੀ, ਜਿੱਥੈ ਮੇਰਾ ਸਤਿਗੁਰ ਬੈਠਾ ਆਏ, ਜਿੱਥੈ ਮੇਰਾ ਸਤਿਗੁਰ ਬੈਠਾ ਆਏ। ਧੰਨ ਧੰਨ ਗੁਰੂ ਜਿਨ ਨਾਮ ਆਰਾਧਿਆ,
ਧੰਨ ਧੰਨ ਗੁਰੂ ਜਿਨ ਨਾਮ ਆਰਾਧਿਆ।
ਆਪ ਤਰਿਆ ਜਿਨੀ ਡਿਠਾ ਤਿਨਾ ਲਏ ਛਡਾਏ। ਆਪ ਤਰਿਆ ਜਿਨੀ ਡਿਠਾ ਤਿਨਾ ਲਏ ਛਡਾਏ। ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ। ਜਿਥੈ ਕਿਥੈ ਮੈਨੂੰ ਲੈ ਛਡਾਈ, ਤਿਸ ਗੁਰ ਕੋ ਸਾਬਾਸ ਹੈ। ਜਿਨ ਹਰ ਸੇਵਾ ਬਣਤ ਬਣਾਈ। ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ। ਜਨ ਆਵਨ ਕਾ ਹੈ ਸੁਆਉ, ਜਨ ਕੈ ਸੰਗ ਚਿਤ ਆਵੈ ਨਾਉ। ਹਰ ਸਤਿਗੁਰ ਮੇਲੋ ਦਇਆ ਕਰ, ਹਰ ਸਤਿਗੁਰ
ਮੇਲੋ ਦਇਆ ਕਰ।
ਜਨ ਨਾਨਕ ਧੋਵੈ ਪਾਏ।
ਜਨ ਨਾਨਕ ਧੋਵੈ ਪਾਏ।
ਜਨ ਨਾਨਕ ਧੋਵੈ ਪਾਏ।
ਜਨ ਨਾਨਕ ਧੋਵੈ ਪਾਏ।
ਧਰਤੀ ਪਈ ਹਰਿਆਵਲੀ, ਸਾ ਧਰਤੀ ਪਈ ਹਰਿਆਵਲੀ। ਜਿੱਥੈ ਮੇਰਾ ਸਤਿਗੁਰ ਬੈਠਾ ਏ,
ਜਿੱਥੈ ਮੇਰਾ ਸਤਿਗੁਰ ਬੈਠਾ ਏ।
ਸਾ ਧਰਤੀ ਪਈ ਹਰਿਆਵਲੀ, ਸਾ ਧਰਤੀ ਪਈ ਹਰਿਆਵਲੀ।
ਜਿੱਥੈ ਮੇਰਾ ਸਤਿਗੁਰ ਬੈਠਾ ਏ, ਜਿੱਥੈ ਮੇਰਾ ਸਤਿਗੁਰ ਬੈਠਾ ਏ, ਜਿੱਥੈ ਮੇਰਾ ਸਤਿਗੁਰ ਬੈਠਾ
ਆਏ। ਸਾ ਧਰਤੀ ਪਈ ਹਰਿਆਵਲੀ। ਐਸੇ ਗੁਰ ਕੋ ਬਲ ਬਲ ਜਾਈਐ, ਐਸੇ ਗੁਰ ਕੋ ਬਲ ਬਲ ਜਾਈਐ, ਐਸੇ ਗੁਰ ਕੋ ਬਲ ਬਲ ਜਾਈਐ। ਜਪੀਏ ਜੀ, ਐਸੇ ਗੁਰ ਕੋ ਬਲ ਬਲ
ਜਾਈਐ।
ਆਪ ਮੁਕਤ ਮੋਹਿ ਤਾਰੈ,
ਆਪ ਮੁਕਤ ਮੋਹਿ ਤਾਰੈ,
ਆਪ ਮੁਕਤ ਮੋਹਿ ਤਾਰੈ,
ਆਪ ਮੁਕਤ ਮੋਹਿ ਤਾਰੈ।
ਐਸੇ ਗੁਰ ਕੋ ਬਲ ਬਲ ਜਾਈਐ, ਐਸੇ ਗੁਰ ਕੋ ਬਲ ਬਲ ਜਾਈਐ। ਆਪ ਮੁਕਤ ਮੋਹਿ ਤਾਰੈ, ਆਪ ਮੁਕਤ ਮੋਹਿ
ਤਾਰੈ,
ਆਪ ਮੁਕਤ ਮੋਹਿ ਤਾਰੈ, ਆਪ ਮੁਕਤ
ਮੋਹਿ ਤਾਰੈ।
ਐਸੇ ਗੁਰ ਕੋ ਬਲ ਬਲ ਜਾਈਐ, ਐਸੇ ਗੁਰ ਕੋ ਬਲ ਬਲ ਜਾਈਐ। ਨਾਰਾਇਣ ਨਰਪਤ ਨਮਸਕਾਰੈ,
ਨਾਰਾਇਣ ਨਰਪਤ ਨਮਸਕਾਰੈ,
ਨਾਰਾਇਣ ਨਰਪਤ ਨਮਸਕਾਰੈ,
ਨਾਰਾਇਣ ਨਰਪਤ ਨਮਸਕਾਰੈ।
ਐਸੇ ਗੁਰ ਕੋ ਬਲ ਬਲ ਜਾਈਐ,
ਐਸੇ ਗੁਰ ਕੋ ਬਲ ਬਲ ਜਾਈਐ।
ਆਪ ਮੁਕਤ ਮੋਹਿ ਤਾਰੈ,
ਆਪ ਮੁਕਤ ਮੋਹਿ ਤਾਰੈ।
ਐਸੇ ਗੁਰ ਕੋ ਬਲ ਬਲ ਜਾਈਐ, ਐਸੇ ਗੁਰ ਕੋ ਬਲ ਬਲ ਜਾਈਐ।
ਕਵਨ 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 ਗੁਣ ਕਹੀਐ, ਅੰਤ ਨਹੀਂ ਕਛ ਪਾਰੈ। ਕਵਨ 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 ਗੁਣ
ਕਹੀਐ, ਅੰਤ ਨਹੀਂ ਕਛ ਪਾਰੈ।
ਲੱਖ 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 ਕਈ ਕੋਰੈ, ਕੋ ਹੈ ਸੋ ਵਿਚਾਰੈ।
ਲੱਖ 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 ਕਈ ਕੋਰੈ, ਕੋ ਹੈ ਸੋ ਵਿਚਾਰੈ।
ਆਪ ਮੁਕਤ ਮੋਹਿ ਤਾਰੈ।
ਆਪ ਮੁਕਤ ਮੋਹਿ ਤਾਰੈ।
ਆਪ ਮੁਕਤ ਮੋਹਿ ਤਾਰੈ।
ਆਪ ਮੁਕਤ ਮੋਹਿ ਤਾਰੈ।
ਐਸੇ ਗੁਰ ਕੋ ਬਲ ਬਲ ਜਾਈਐ। ਐਸੇ ਗੁਰ ਕੋ ਬਲ ਬਲ ਜਾਈਐ। ਲੱਖ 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 ਕਈ ਕੋਰੈ।
ਲੱਖ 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 ਕਈ ਕੋਰੈ।
ਕੋ ਹੈ ਸੋ ਵਿਚਾਰੈ।
ਕੋ ਹੈ ਸੋ ਵਿਚਾਰੈ।
ਕੋ ਹੈ ਸੋ ਵਿਚਾਰੈ।
ਕੋ ਹੈ ਸੋ ਵਿਚਾਰੈ।
ਬਿਸਮ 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 ਹੀ ਪਈ ਹੈ।
ਬਿਸਮ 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 ਹੀ ਪਈ ਹੈ।
ਲਾਲ ਗੁਲਾਲ ਰੰਗਾਰੈ।
ਲਾਲ ਗੁਲਾਲ ਰੰਗਾਰੈ।
ਲਾਲ ਗੁਲਾਲ ਰੰਗਾਰੈ।
ਲਾਲ ਗੁਲਾਲ ਰੰਗਾਰੈ।
ਐਸੇ ਗੁਰ ਕੋ ਬਲ ਬਲ ਜਾਈਐ। ਐਸੇ ਗੁਰ ਕੋ ਬਲ ਬਲ ਜਾਈਐ।
ਕਹੋ ਨਾਨਕ ਸੰਤਨ ਰਸ ਆਈ ਹੈ। ਕਹੋ ਨਾਨਕ
ਸੰਤਨ ਰਸ ਆਈ ਹੈ।
ਜਿਉ ਚਾਕ ਗੁੰਗਾ ਮੁਸਕਾਰੈ।
ਜਿਉ ਚਾਕ ਗੁੰਗਾ ਮੁਸਕਾਰੈ।
ਜਿਉ ਚਾਕ ਗੁੰਗਾ ਮੁਸਕਾਰੈ।
ਚਾਕ ਗੁੰਗਾ ਮੁਸਕਾਰੈ।
ਐਸੇ ਗੁਰ ਕੋ ਬਲ ਬਲ ਜਾਈਐ। ਐਸੇ ਗੁਰ ਕੋ ਬਲ ਬਲ ਜਾਈਐ। ਆਪ ਮੁਕਤ ਮੋਹਿ ਤਾਰੈ।
ਆਪ ਮੁਕਤ ਮੋਹਿ ਤਾਰੈ।
ਆਪ ਮੁਕਤ ਮੋਹਿ ਤਾਰੈ।
ਆਪ ਮੁਕਤ ਮੋਹਿ ਤਾਰੈ।
ਐਸੇ ਗੁਰ ਕੋ ਬਲ ਬਲ ਜਾਈਐ। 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 ਬਲ ਬਲ ਜਾਈਐ। ਜਿਨਾ ਤੱਕੀ ਨਾਨਕ ਸ਼ਾਹ ਦੀ ਓਟ, ਜਿਨਾ ਤੱਕੀ ਨਾਨਕ ਸ਼ਾਹ ਦੀ ਓਟ।
ਜਿਨਾ ਤੱਕੀ ਨਾਨਕ ਸ਼ਾਹ ਦੀ ਓਟ, ਜਿਨਾ ਤੱਕੀ ਨਾਨਕ ਸ਼ਾਹ ਦੀ ਓਟ।
ਜਿਨਾ ਤੱਕੀ ਨਾਨਕ ਸ਼ਾਹ ਦੀ ਓਟ, ਜਿਨਾ ਤੱਕੀ ਨਾਨਕ ਸ਼ਾਹ ਦੀ ਓਟ।
ਜਿਨਾ ਤੱਕੀ ਨਾਨਕ ਸ਼ਾਹ ਦੀ ਓਟ, ਜਿਨਾ ਤੱਕੀ ਨਾਨਕ ਸ਼ਾਹ ਦੀ ਓਟ।
ਉਹਨੂੰ ਰਹੇ ਨਾ ਕੋਈ ਵੀ ਤੋਟ, ਉਹਨੂੰ ਰਹੇ ਨਾ ਕੋਈ ਵੀ ਤੋਟ।
ਉਹਨੂੰ ਰਹੇ ਨਾ ਕੋਈ ਵੀ ਤੋਟ, ਉਹਨੂੰ ਰਹੇ ਨਾ ਕੋਈ ਵੀ ਤੋਟ।
ਬੋਲੋ ਧੰਨ ਗੁਰੂ ਨਾਨਕ।
ਜਪੋ ਧੰਨ ਗੁਰੂ ਨਾਨਕ, ਬੋਲੋ ਧੰਨ ਗੁਰੂ ਨਾਨਕ, ਜਪੋ ਧੰਨ ਗੁਰੂ ਨਾਨਕ, ਬੋਲੋ ਧੰਨ
ਗੁਰੂ ਨਾਨਕ,
ਜਪੋ ਧੰਨ ਗੁਰੂ ਨਾਨਕ, ਬੋਲੋ ਧੰਨ ਗੁਰੂ
ਨਾਨਕ,
ਜਪੋ ਧੰਨ
ਗੁਰੂ ਨਾਨਕ।
ਜਿਨਾ ਤੱਕੀ ਨਾਨਕ ਸ਼ਾਹ ਦੀ ਓਟ, ਉਹਨੂੰ ਰਹੇ ਨਾ ਕੋਈ ਵੀ ਤੋਟ।
ਜਿਨਾ ਤੱਕ ਨਾਨਕ ਸ਼ਾਹ ਦੀ ਓਟ, ਉਹਨੂੰ ਰਹੇ ਨਾ ਕੋਈ ਵੀ ਤੋਟ।
ਜਿਨਾ ਬਾਣੀ ਪੜੀ ਚਿਤ ਲਾ, ਜਿਨਾ
ਬਾਣੀ ਪੜੀ ਚਿਤ ਲਾ,
ਉਹਨਾਂ ਪੁੰਨ ਲਏ ਨੇ ਕਮਾ,
ਉਹਨਾਂ ਪੁੰਨ ਲਏ ਨੇ ਕਮਾ।
ਉਹਦੇ ਵੈਰੀ ਭਜਣ,
ਵੈਰੀ ਭਜਣ,
ਦੁਸ਼ਮਣ ਬਣ ਗਏ ਸੱਜਣ,
ਬਣ ਗਏ ਸੱਜਣ।
ਬੋਲੋ ਧੰਨ ਗੁਰੂ ਨਾਨਕ, ਜਪੋ ਧੰਨ ਗੁਰੂ ਨਾਨਕ,
ਬੋਲੋ ਧੰਨ
ਬੋਲੋ ਧੰਨ ਗੁਰੂ ਨਾਨਕ, ਜਪੋ ਧੰਨ ਗੁਰੂ ਨਾਨਕ। ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਸਤਿਗੁਰੂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਆਗਮਨ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ ਹਰ ਰੋਜ਼ ਸਰਬੱਤ ਸੰਗਤਾਂ ਸਮੁੱਚੇ ਨਗਰ ਦੇ ਭਲੇ ਵਾਸਤੇ, ਮਾਨਵਤਾ ਦੇ ਕਲਿਆਣ ਦੇ ਵਾਸਤੇ ਸਤਿਨਾਮ ਦਾ ਵਾਜਾ ਦਿੰਦੇ ਹੋਏ ਪ੍ਰਭਾਤ ਫੇਰੀ ਦੇ ਰੂਪ ਦੇ ਵਿੱਚ ਗੁਰੂ ਦਾ ਜਸ ਗਾਉਣਾ ਕਰ ਰਹੇ ਹਾਂ। ਸਤਿਗੁਰਾਂ ਦੇ ਆਗਮਨ ਦਿਹਾੜੇ ਦੀਆਂ ਆਪ ਸਭ ਸੰਗਤਾਂ ਨੂੰ ਲੱਖ ਲੱਖ ਵਧਾਈਆਂ। ਸਤਿਗੁਰੂ ਜੀ ਮਿਹਰਾਂ ਕਰਨ, ਸਾਡੇ ਸਭਨਾਂ ਦੇ ਘਰਾਂ ਘਰਾਂ ਦੇ ਵਿੱਚ ਖੁਸ਼ੀਆਂ ਖੇੜੇ ਦੀਆਂ ਦਾਤਾਂ ਬਖਸ਼ਿਸ਼ ਕਰਨ, ਤੰਦਰੁਸਤੀ ਦੀਆਂ ਦਾਤਾਂ ਬਖਸ਼ਿਸ਼ ਕਰਨ। ਆਓ ਸੰਖੇਪ ਸਮੇਂ ਅੰਦਰ ਰਹਿ ਕਰਕੇ ਆਪਾਂ ਗੁਰੂ ਦਾ ਜਸ ਗਾਈਏ। ਸਾਰੇ ਜਾਣੇ ਰਲ ਮਿਲ ਕਰਕੇ ਗੁਣ ਗਾਉਣਾ ਕਰੋ। ਆਓ ਸਾਰੇ ਜਾਣੇ ਗੁਰਮੰਤਰ ਦਾ ਜਾਪ ਉੱਚੀ ਆਵਾਜ਼ ਦੇ ਵਿੱਚ ਕਰਨ ਦਾ ਯਤਨ ਕਰੀਏ ਜੀ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ। ਜਿਨ੍ਹਾਂ ਤੱਕੀ ਨਾਨਕ ਸ਼ਾਹ ਦੀ ਓਟ, ਉਹਨੂੰ ਰਹੇ ਨਾ ਕੋਈ ਵੀ ਤੋਟ। ਓਟ ਤੱਕਣ ਤੋਂ ਭਾਵ ਇਹ ਹੈ ਕਿ ਹੋਰ ਕਿਸੇ ਦੇ ਵੱਲ ਨਾ ਵੇਖ ਕਰਕੇ ਕੇਵਲ ਤੇ ਕੇਵਲ ਅਰਜ਼ ਗੁਰੂ ਨਾਨਕ ਸਾਹਿਬ ਜੀ ਦੇ ਚਰਨਾਂ ਵਿੱਚ ਕਰਨੀ ਹੈ। ਪਿਆਰੇ ਬਾਬਾ ਨਾਨਕ ਸਿੰਘ ਜੀ ਮਹਾਰਾਜ ਅਰਦਾਸ ਕਰਿਆ ਕਰਦੇ ਸਨ ਕਿ ਗਰੀਬ ਨਵਾਜ, ਮੈਂ ਕੀਤਾ ਨਾ ਜਾਤਾ ਹਰਾਮ ਖੋਰ, ਹਉ ਕਿਆ ਮੋਹ ਦੇਸਾਂ ਦੁਸ਼ਟ ਚੋਰ, ਗੁਨਾਹਗਾਰ ਲੂਣ ਹਰਾਮੀ, ਪਾਹਣ ਨਾਮ ਨਾ ਪਾਰ ਗਰਾਮੀ, ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗਣ ਹਮਾਰੇ, ਦਇਆ ਕਰੋ ਕਿਛ ਮਿਹਰੋ ਪਾਵੋ, ਡੁੱਬਦੇ ਪੱਥਰ ਤਾਰੇ। ਗਰੀਬ ਨਵਾਜ, ਸਾਨੂੰ ਸਾਰਿਆਂ ਨੂੰ ਉਵੇਂ ਬਖਸ਼ਿਓ ਜਿਵੇਂ ਦੀਪਾਲਪੁਰ ਦੇ ਕੋਹੜੀ ਨੂੰ ਤੁਸੀਂ ਤਾਰਨਾ ਕੀਤਾ। ਆਖੋ ਸਤਨਾਮ। ਗਰੀਬ ਨਵਾਜ ਪਾਤਸ਼ਾਹ ਜੀ, ਉਵੇਂ ਜਿਵੇਂ ਬਖਸ਼ ਲਿਓ ਜਿਵੇਂ ਭੂਮੀਏ ਨੂੰ ਤੁਸੀਂ ਬਖਸ਼ ਲਿਆ ਸੀ। ਆਖੋ ਸਤਨਾਮ। ਦਾਤਾਰ ਜੀਓ, ਉਵੇਂ ਤਾਰ ਲਿਓ ਜਿਵੇਂ ਸੱਜਣ ਠੱਗ ਨੂੰ ਤਾਰ ਲਿਆ ਸੀ। ਆਖੋ ਸਤਨਾਮ। ਤੇ ਉਵੇਂ ਸਾਡੇ ਤਪਦੇ ਹਿਰਦਿਆਂ ਨੂੰ ਠਾਰ ਲਿਓ ਜਿਵੇਂ ਤੁਸੀਂ ਕੌਡੇ ਰਾਖਸ਼ ਨੂੰ ਠਾਰਿਆ ਸੀ। ਆਖੋ ਸਤਨਾਮ। ਤੇ ਸਾਡੇ ਵਰਗੇ ਜਿਹੜੇ ਸੰਗਤ ਨੂੰ ਸੰਬੋਧਨ ਕਰਦੇ ਹਨ, ਅਸੀਂ ਇਹ ਬੇਨਤੀ ਕਰਦੇ ਹੁੰਦੇ ਹਾਂ, ਗਰੀਬ ਨਵਾਜ ਸਾਨੂੰ ਉਵੇਂ ਤਾਰਿਓ ਜਿਵੇਂ ਜੀਵਨ ਕਾਜੀ ਵਰਗਿਆਂ ਨੂੰ ਤੇ ਮੰਦਰਾਂ ਦੇ ਵਿੱਚ ਪੰਡਤਾਂ ਨੂੰ ਤੁਸੀਂ ਗਿਆਨ ਦਾ ਪ੍ਰਬੋਧ ਦੇ ਕਰਕੇ, ਗਿਆਨ ਦੀਆਂ ਗੱਲਾਂ ਦੇ ਕਰਕੇ, ਗਿਆਨ ਦੀ ਸੋਝੀ ਦੇ ਕਰਕੇ ਤਾਰਨਾ ਕੀਤਾ। ਐਸੇ ਦੀਨ ਦਿਆਲ ਸਤਿਗੁਰੂ ਦੇ ਅੱਗੇ ਆਪਾਂ ਸਾਰੇ ਜਾਣੇ ਆਪੋ ਆਪਣੀ ਹਾਜ਼ਰੀ ਕੋਈ ਤਨ ਕਰਕੇ, ਕੋਈ ਮਨ ਕਰਕੇ, ਕੋਈ ਧਨ ਕਰਕੇ ਲਵਾਉਣੀ ਕਰ ਰਿਹਾ ਹੈ। ਸੰਖੇਪ ਸਮਾਂ ਹੈ, ਅਗਲੀਆਂ ਵਿਚਾਰਾਂ ਆਪਾਂ ਗੁਰੂ ਚਰਨਾਂ ਦੇ ਵਿੱਚ ਅਗਲੀ ਪ੍ਰਭਾਤ ਫੇਰੀ ਦੇ ਪੜਾਅ ਦੇ ਵਿੱਚ ਕਰਾਂਗੇ। ਆਪ ਸਭ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਗੁਰੂ ਪਿਆਰੀ ਸਾਧ ਸੰਗਤ ਜੀਓ, ਇੱਕ ਜੋ ਮੇਰੇ ਆਪ ਸਭ ਸੰਗਤਾਂ ਦੇ ਦਰਸ਼ਨ ਕਰਦਿਆਂ ਹੋਇਆਂ ਬੇਨਤੀ ਹੈ, ਅਗਰ ਬੇਨਤੀ ਨੂੰ ਪ੍ਰਵਾਨ ਕਰ ਲਓ ਤੇ ਬਹੁਤ ਧੰਨਵਾਦ, ਨਹੀਂ ਤੇ ਸੰਗਤ ਨੂੰ ਅਸੀਂ ਤਾਕੀਦ ਜਾਂ ਹੁਕਮ ਨਹੀਂ ਲਾ ਸਕਦੇ ਕਿ ਅਗਰ ਜਿਸ ਕਿਸੇ ਨੂੰ ਕਾਹਲੀ ਹੁੰਦੀ ਹੈ ਨਾ ਕਿ ਅਸੀਂ ਛੇਤੀ ਜਾਣਾ। ਵੈਸੇ ਤਾਂ ਹੁਣ ਬੱਚਿਆਂ ਦੇ ਸਕੂਲ ਲੱਗਦੇ ਨੇ 9 ਵਜੇ। ਆਖੋ ਸਤਨਾਮ। ਤੇ ਮੇਰੀਆਂ ਮਾਤਾਵਾਂ, ਭੈਣਾਂ, ਪਿੱਛੇ ਵੀਰ ਬਜ਼ੁਰਗ ਵੀ ਸ਼ਬਦ ਚੱਲਦੇ ਦੇ ਵਿੱਚੋਂ ਨਾ ਉੱਠ ਕੇ ਚਲੀਆਂ ਜਾਂਦੀਆਂ ਹਨ। ਆਖੋ ਸਤਨਾਮ।
ਮੈਂ ਫੇਰ ਵਾਰ-ਵਾਰ ਬੇਨਤੀ ਕਰਾਂ ਖਿਮਾ ਦਾ ਜਾਚਕ ਹੋ ਕੇ ਕਿ ਤੁਹਾਨੂੰ ਬੇਨਤੀਆਂ ਵੀ ਕਰਨੀਆਂ ਹਨ ਤੇ ਗੁਰੂ ਦੇ ਹਜ਼ੂਰੀ ਦੇ ਵਿੱਚ, ਸੰਗਤ ਦੀ ਹਜ਼ੂਰੀ ਦੇ ਵਿੱਚ ਕਿਸ ਤਰ੍ਹਾਂ ਬੈਠਣਾ ਹੈ, ਇਸ ਦੀ ਵੀ ਆਪਾਂ ਜਾਂਚ ਹੌਲੀ-ਹੌਲੀ ਸਿੱਖਣੀ ਹੈ। ਮੰਨ ਲਓ ਆਪਾਂ ਇਹ ਐਸੇ ਗੁਰ ਕੋ ਬਲ ਬਲ ਜਾਈਏ ਸ਼ਬਦ ਸ਼ੁਰੂ ਕਰ ਲਿਆ, ਆਪਾਂ ਨੂੰ ਜਿੰਨੀ ਮਰਜ਼ੀ ਕਾਹਲੀ ਹੋਵੇ ਸ਼ਬਦ ਦਾ ਸਤਿਕਾਰ ਕਰਦਿਆਂ ਹੋਇਆਂ ਕਮ ਸੇ ਕਮ ਜਦੋਂ ਨਾਨਕ ਨਾਮ ਵਾਲੀ ਤੁਕ ਨਹੀਂ ਪੜ੍ਹੀ ਜਾਂਦੀ ਉਦੋਂ ਤੱਕ ਸੰਗਤ ਚੋਂ ਨਹੀਂ ਉੱਠੀਦਾ ਹੁੰਦਾ। ਆਖੋ ਸਤਿਨਾਮ। ਵੈਸੇ ਤੇ ਜੋ ਰਹਿਤ ਮਰਿਆਦਾ ਹੈ ਉਹ ਇਹ ਹੈ ਕਿ ਜਦੋਂ ਇੱਕ ਚੌਂਕੀ ਦੇ ਵਿੱਚ ਕੀਰਤਨ ਹੋ ਰਿਹਾ ਹੋਵੇ ਉਦੋਂ ਪੂਰੀ ਚੌਂਕੀ ਜਦੋਂ ਪੜ੍ਹੀ ਜਾਵੇ ਉਦੋਂ ਹੀ ਉੱਠੋ। ਇਸ ਚੀਜ਼ ਵੱਲ ਜ਼ਰੂਰ ਤੋਂ ਜ਼ਰੂਰ ਆਪ ਸਭ ਸੰਗਤਾਂ ਧਿਆਨ ਦੇਣ ਦੀ ਕਿਰਪਾਲਤਾ ਕਰੋ। ਤੁਸੀਂ ਇਤਿਹਾਸਕ ਗੁਰਦੁਆਰਾ ਸਥਾਨਾਂ ਦੇ ਉੱਪਰ ਜਾਂਦੇ ਹੋ, ਜਿਹੜੀਆਂ ਸੰਗਤਾਂ ਨਿੱਤਾ ਪ੍ਰਤੀ ਕੀਰਤਨ ਸੁਣਦੀਆਂ ਹਨ, ਕੀਰਤਨ ਕਰਦੀਆਂ ਹਨ, ਉਹਨਾਂ ਵੱਲ ਧਿਆਨ ਦਿਆ ਕਰੀਏ। ਉਹ ਜੇ ਉਹਨਾਂ ਨੂੰ ਕੰਮ ਹੈ ਤੇ ਉਹਨਾਂ ਨੇ ਅੱਗਿਓਂ ਉੱਠ ਕੇ ਨਹੀਂ ਜਾਣਾ, ਉਹਨਾਂ ਨੇ ਪਿੱਛੇ ਬਹਿ ਜਾਣਾ ਹੈ ਤੇ ਪਿੱਛੋਂ ਬੜੇ ਇਸ ਤਰੀਕੇ ਦੇ ਨਾਲ ਨਿਕਲਣਾ ਹੈ ਕਿ ਜਿਹੜੇ ਜੁੜੇ ਹੋਏ ਮਨ ਹਨ ਉਹਨਾਂ ਦੇ ਵਿੱਚ ਵਖਰੇਵਾਂ ਨਾ ਪੈਦਾ ਹੋਵੇ। ਆਖੋ ਸਤਿਨਾਮ। ਇਸ ਬੇਨਤੀ ਨੂੰ ਜ਼ਰੂਰ ਪ੍ਰਵਾਨ ਕਰਿਓ, ਕਿਉਂਕਿ ਗੁਰੂ ਪਿਆਰੀ ਸਾਧ ਸੰਗਤ ਜੀਓ, ਕੇਵਲ ਜੇ ਆਪਾਂ ਦਿਨ ਗਿਣ ਲਈਏ, ਅੱਜ 31 ਤਰੀਕ, 2 ਜਾਂ 3 ਦਿਨ ਹੋਰ ਹਨ। ਗੁਰੂ ਦੇ ਲੇਖੇ ਵਿੱਚ ਮੈਂ ਇਹ ਉਸਤਾਦ ਜਨਾਂ ਦੀ ਦਿੱਤੀ ਵਿੱਦਿਆ ਅਨੁਸਾਰ ਤੇ ਗੁਰੂ ਤੋਂ ਡਰ ਕੇ ਗੱਲ ਕਿਹਾ ਕਰਦਾ ਹਾਂ। ਮੇਰੀ ਬੇਨਤੀ ਨੂੰ ਦੂਸਰੇ ਪਾਸੇ ਨਾ ਲੈ ਜਾਇਓ, ਕਿਉਂਕਿ ਨਾਮ ਜਪਣ ਵਾਲੀਆਂ ਰੂਹਾਂ ਦਾ ਕੋਈ ਪਤਾ ਨਹੀਂ, ਪਰੰਤੂ ਆਮ ਤੌਰ ਤੇ ਇਹ ਗੱਲ ਹੈ, ਆਪਾਂ ਕਲਯੁਗੀ ਜੀਵ ਹਾਂ, ਆਪਾਂ ਪ੍ਰਭਾਤ ਫੇਰੀਆਂ 'ਚ ਜਿੰਨਾ ਜਸ ਗਾ ਲਿਆ ਗਾ ਲਿਆ, ਨਹੀਂ ਤੇ ਫਿਰ ਸਾਨੂੰ ਗੁਰੂ ਨਾਨਕ ਅਗਲੇ ਸਾਲ ਹੀ ਚੇਤਾ ਆਵੇਗਾ। ਆਖੋ ਸਤਿਨਾਮ। ਇੱਥੇ ਬਹਿੰਦੇ ਆ ਨਾ, ਆਣ ਕੇ ਨਾਮ ਜਪਦੇ ਆ, ਇਹਨੂੰ ਐਵੇਂ ਨਾ ਜਾਣ ਲਿਓ ਕਿਤੇ ਆਪਾਂ ਵੈਸੇ ਹੀ ਚਲੋ ਲੰਗਰ ਪ੍ਰਸ਼ਾਦਾ ਛਕ ਲਿਆ। ਨਹੀਂ ਗੁਰੂ ਪਿਆਰੀ ਸਾਧ ਸੰਗਤ ਜੀ, ਜਦੋਂ ਸਤਿਨਾਮ ਵਾਹਿਗੁਰੂ ਦਾ ਜਾਪ ਹੁੰਦਾ ਹੈ ਨਾ, ਤੇ ਉਦੋਂ ਗੁਰੂ ਨਾਨਕ ਆਪ ਹਾਜ਼ਰ ਹੁੰਦਾ ਹੈ। ਆਖੋ ਸਤਿਨਾਮ। ਤੁਹਾਡੇ ਸਭ ਤਾਈਂ ਬੇਨਤੀ ਹੈ, ਸੰਗਤ ਰੂਪੀ ਸਰੋਵਰ ਦੇ ਵਿੱਚ ਦੇਖੋ ਚੁਪਹਿਰਾ ਸਾਹਿਬ ਸੰਗਤਾਂ ਕਰਦੀਆਂ ਹਨ, ਬਹੁਤ ਵਡਿਆਈ ਵਾਲੀ ਗੱਲ। ਹੋਰ ਸੰਗਤਾਂ ਅਲੱਗ-ਅਲੱਗ ਤਰੀਕੇ ਦੇ ਨਾਲ ਸਮਾਗਮਾਂ ਦੇ ਵਿੱਚ ਜੁੜਦੀਆਂ ਹਨ, ਬਹੁਤ ਵੱਡੀ ਗੱਲ। ਪਰੰਤੂ ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ, ਜਿਹੜਾ ਅੰਮ੍ਰਿਤ ਵੇਲਾ ਨਾ ਗੁਰੂ ਪਿਆਰੀ ਸਾਧ ਸੰਗਤ ਜੀ, ਉਹ ਇਹ ਸਭ ਤੋਂ ਸਿਰਮੌਰ ਮੰਨਿਆ ਗਿਆ ਹੈ। ਹੁਣ ਤੇ ਲਗਭਗ 2250 ਸਾਲਾਂ ਬਾਅਦ ਹਿੰਦੂ ਮੰਦਰਾਂ ਦੇ ਵਿੱਚ ਵੀ ਇਹ ਜਾਗ ਲੱਗੀ ਹੈ ਕਿ ਭਾਈ ਜਿਹੜਾ ਅੰਮ੍ਰਿਤ ਵੇਲਾ ਹੈ ਨਾ, ਉਹਦੇ ਵੇਲੇ ਜਿਹੜਾ ਨਾਮ ਬੀਜਿਆ ਗਿਆ ਨਾ, ਉਹਦੇ ਨਾਲ ਦੀ ਦੂਸਰੀ ਕੋਈ ਰੀਸ ਨਹੀਂ। ਆਖੋ ਸਤਿਨਾਮ। ਵੱਧ ਤੋਂ ਵੱਧ ਲਾਹਾ ਲਓ, ਨਾਲ ਦਿਆਂ ਨੂੰ ਹੋਰ ਪ੍ਰੇਰ ਕੇ ਲਿਆਓ। ਹੁਣ ਤੱਕ ਜਿਹੜੇ ਨਹੀਂ ਆਏ ਉਹਨਾਂ ਸਾਰਿਆਂ ਨੂੰ ਬੇਨਤੀ ਕਰੋ, ਹੁਕਮ ਕਰੋ, ਤਾੜਨਾ ਕਰੋ ਕਿ ਪਿਆਰਿਓ ਆਓ, ਗੁਰੂ ਨਾਨਕ ਦਾ ਜਹਾਜ਼ ਚੱਲ ਰਿਹਾ ਹੈ, ਵਾਹਿਗੁਰੂ ਨਾਮ ਜਹਾਜ਼ ਹੈ, ਚੜ੍ਹੇ ਸੋ ਤਰੇ ਪਾਰ। ਫੇਰ ਪੜ੍ਹੀਏ, ਵਾਹਿਗੁਰੂ ਨਾਮ ਜਹਾਜ਼ ਹੈ, ਚੜ੍ਹੇ ਸੋ ਤਰੇ ਪਾਰ, ਜੋ ਸ਼ਰਧਾ ਕਰ ਸੇਵੰਦੇ।
ਆਪ ਸਭ ਸੰਗਤਾਂ ਤਾਈਂ ਬੇਨਤੀ ਹੈ, ਸੰਖੇਪ ਸਮਾਂ ਰਹਿ ਚੁੱਕਾ ਹੈ। ਸੰਖੇਪ ਸਮੇਂ ਦੇ ਵਿੱਚ ਆਪਾਂ ਜਿੰਨਾ ਲਾਹਾ ਲੈ ਸਕੀਏ ਓਨਾ ਥੋੜਾ। ਹੋਈਆਂ ਬੇਅੰਤ ਭੁੱਲਾਂ ਦੀ ਖਿਮਾ। ਅਗਲੇ ਪੜਾਅ ਵੱਲ ਨੂੰ ਵਧਣਾ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।